ਗੂਗਲ ਦੇ ਉੱਪਰ ਸਰਚ ਮਾਰਦੇ ਆ ਨਾ ਲੇਕ ਸਾਈਡ ਲਿਖ ਕੇ, ਤਾਂ ਆਹ ਵਾਲੀ ਚੀਜ਼ ਸਾਹਮਣੇ ਆਉਂਦੀ ਆ। ਇਹਦੇ ਬਾਰੇ ਕਈ ਵਾਰ ਸੁਣਿਆ ਸੀਗਾ ਜੀ, ਅਤੇ ਅੱਜ ਆਪਾਂ ਟਾਈਮ ਕੱਢ ਕੇ ਚੱਲੇ ਇਹਨੂੰ ਦੇਖਣ ਵੀ ਹੈ ਕੀ ਆ। ਅਸੀਂ ਆਪ ਤਾਂ ਦੇਖਣ ਚੱਲੇ, ਚਲੋ ਤੁਹਾਨੂੰ ਵੀ ਦਿਖਾ ਕੇ ਲਿਆਉਂਦੇ ਹਾਂ। ਪੰਜ ਮਿੰਟ ਦਾ ਸਫ਼ਰ ਇਹ ਜੀ। ਅਤੇ ਆਹ ਵਾਲੀ ਆਈਟਮ, ਆ ਜਾਓ ਦਰਸ਼ਕ ਵੀਰੋ, ਤੁਹਾਨੂੰ ਦਿਖਾ ਕੇ ਲਿਆਈਏ ਫਿਰ।
ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਉੱਪਰ। ਤੇ ਅੱਜ ਆਪਾਂ ਜਾ ਰਹੇ ਹਾਂ ਲੇਕ ਸਾਈਡ ਚੰਡੀਗੜ੍ਹ। ਸੁਖਨਾ ਝੀਲ ਬਾਰੇ ਤਾਂ ਚੱਲ ਆਪਾਂ ਸਾਰਿਆਂ ਨੇ ਦੇਖਿਆ ਵੀ ਆ, ਸੁਣਿਆ ਵੀ ਆ, ਪਰ ਅੱਜ ਤੁਹਾਨੂੰ ਆਪਾਂ ਇੱਕ UK ਦੇ ਵਿੱਚ ਆਪਣੇ ਘਰਾਂ ਦੇ ਲਾਗੇ ਹੀ ਆ ਲੇਕ, ਉਹ ਨਾਲੇ ਦੇਖ ਕੇ ਆਉਂਦੇ ਆ ਤੇ ਨਾਲੇ ਦਿਖਾਉਂਦੇ ਆਪਾਂ ਤੁਹਾਨੂੰ। ਉੱਥੇ ਪਤਾ ਲੱਗਾ ਵੀ ਇੱਕ ਲੇਕ ਵਾ ਤੇ ਨਾਲ ਥੋੜ੍ਹੀਆਂ ਬਹੁਤੀਆਂ ਦੁਕਾਨਾਂ ਆ, ਸ਼ਾਪਿੰਗ ਸੈਂਟਰ ਵਾ। ਚਲੋ ਚੱਲਦੇ ਆ, ਨਾਲੇ ਆਪ ਦੇਖਦੇ ਹਾਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ। ਆਇਓ ਜੀ। ਹਾਂਜੀ ਦਰਸ਼ਕ ਵੀਰੋ, ਸਭ ਤੋਂ ਪਹਿਲਾਂ ਤਾਂ ਆਉਂਦਿਆਂ ਨੂੰ ਆਪਾਂ ਨੂੰ ਹੋਏ ਆ ਡੇਢ ਦੋ ਸੌ ਗੱਡੀ ਦੇ ਦਰਸ਼ਨ। ਬਹੁਤ ਗੱਡੀਆਂ ਲੱਗੀਆਂ ਆ ਤੇ ਆਹ ਆ ਜੀ ਚੀਜ਼ ਜਿਹੜੀ ਆਪਾਂ ਫੋਟੋ ਦੇਖੀ ਸਭ ਤੋਂ ਪਹਿਲਾਂ, ਲੇਕ ਸਾਈਡ। ਇੱਥੇ ਮੈਨੂੰ ਲੱਗਦਾ ਹੈਗੇ ਆਪਣੇ ਸ਼ਾਪਿੰਗ ਮਾਲ ਵਗੈਰਾ ਤੇ ਲੇਕ ਆ ਜਿਹੜੀ ਉਹ ਲੱਭਣੀ ਪੈਣੀ ਆ। ਉਹ ਪਿੱਛੇ ਸੱਚ ਫੁੱਟਬਾਲ ਸਟੇਡੀਅਮ ਵੀ ਆ, ਉਹ ਵੀ ਕਰਦੇ ਟਰਾਈ ਜੇ ਦੇਖ ਹੋ ਗਿਆ ਤਾਂ। ਉਹ ਲਾਈਟਾਂ ਦੇਖੋ। ਹਾਂਜੀ ਆਜੋ ਫਿਰ ਦਿਖਾਉਣੇ ਅੱਗੇ ਤੁਹਾਨੂੰ। ਆਹ ਦੁਕਾਨਾਂ ਵਾਲਾ ਸੀਨ ਤੁਹਾਨੂੰ ਬਾਅਦ ਚ ਦਿਖਾਉਂਦੇ ਆ। ਤੇ ਪਹਿਲਾਂ ਸਭ ਤੋਂ ਪਹਿਲਾਂ ਦੇਖੋ ਆਹ ਹੈਗੀਆਂ ਨੰਨੇ ਮੁੰਨੇ ਬੱਚਿਆਂ ਦੇ ਲਈ ਐਟਮਾਂ, ਪੌੜੀਆਂ ਪੂੜੀਆਂ ਲਾਈਆਂ ਆ, ਟਾਇਰ ਲਾਏ ਹੋਏ ਆ ਇੱਧਰ ਜੀ ਖੇਡਾਂ ਕਰਨ ਨੂੰ। ਤੇ ਲਓ ਜੀ ਆਹ ਕਰੋ ਚੈੱਕ ਪਹਿਲਾਂ ਐਟਮਾਂ। ਹਾਂਜੀ, ਇਸ ਜਗ੍ਹਾ ਤੇ ਹੋਣੇ ਆ ਜੀ ਘੱਟੋ ਘੱਟ ਚਾਲੀ ਤੋਂ ਪੰਜਾਹ ਬ੍ਰਾਂਡ ਦੀਆਂ ਦੁਕਾਨਾਂ ਆ। ਨਾਲ ਨਾਲ ਸਾਰੀਆਂ ਦੁਕਾਨਾਂ ਆ ਤੇ ਇਸ ਸਾਈਡ ਵੀ ਦੁਕਾਨਾਂ ਹੀ ਆ। ਇਹ ਬ੍ਰਾਂਡਾਂ ਦੇ ਨਾਂ ਇੱਦਾਂ ਦੇ ਮੈਨੂੰ ਸਿਰਫ ਇੱਕ ਹੀ ਪਛਾਣ ਹੋਇਆ ਦੇ, ਕੋਸਟਾ ਕੌਫੀ ਵਾਲੇ ਤੇ ਇੱਕ ਉਹ ਆਪਣੀ ਵਾਲੀ ਕੰਪਨੀ। ਨੈਕਸਟ ਲਓ ਜੀ, ਆਹ ਪਹਿਲਾਂ ਕੁੱਤਿਆਂ ਲਈ ਘਰ ਬਣਾਇਆ ਇਹ ਨਹੀਂ। ਜੇ ਤੁਸੀਂ ਆਪਣਾ ਛੋਟਾ ਮੋਟਾ ਕੋਈ ਕੁੱਤਾ ਲੈ ਕੇ ਆਉਂਦੇ ਆ, ਇਹਦੇ ਵਿੱਚ ਉਹਨੂੰ ਛੱਡ ਸਕਦੇ ਆ। ਤੁਸੀਂ ਆਪਣੀ ਸ਼ੋਪਿੰਗ ਕਰੋ ਤਾਂ ਉਹ ਇੱਥੇ ਖੇਲ ਲੂਗਾ ਉਹਨਾਂ ਟਾਈਮ। ਠੀਕ ਹੈ ਜੀ। ਆਹ ਪਹਿਲਾਂ ਗਾਰਡਨ 'ਚ ਰੱਖਣ ਵਾਸਤੇ ਆਹ ਦੇਖੋ ਜੀ, ਆਹ ਝਰਨਾ ਜਿਹਾ ਜਿਹੜਾ ਲਾਇਆ ਨੀ, ਇਹ ਹੈਗਾ ਜੀ ਪੰਜਾਹ ਹਜ਼ਾਰ ਦਾ। ਤੇ ਬਾਕੀ ਆਹ ਨਹੀਂ ਹਾਥੀ ਵੀ ਵੇਚਣ ਨੂੰ ਲਾਏ ਹੋਏ ਆ, ਹਿਰਨਾ ਵੀ। ਉਹ ਜਿਹੜੀ ਹਿਰਨਾ ਨਾ ਪਰਲੀ, ਉਹ ਹੈਗੀ ਸਤਾਰਾਂ ਹਜ਼ਾਰ ਦੀ। ਉਹ ਹੈਗਾ ਹਿਰਨ ਵੀਹ ਹਜ਼ਾਰ ਦਾ, ਹਾਥੀ ਹੈਗਾ ਚਾਲੀ ਹਜ਼ਾਰ ਦਾ ਜੀ। ਹਾਂਜੀ ਕਰੋ ਚੈੱਕ। ਆਹ ਅੱਛਾ ਜਰਾਫ ਜਿਹਾ ਵੀ ਹੈਗਾ ਆ, ਇਹ ਹੈਗਾ ਜੀ ਤੀਹ ਹਜ਼ਾਰ ਦਾ। ਦੇਖੋ ਇਹ ਸ਼ੋਅ ਪੀਸ ਆ, ਤੁਸੀਂ ਆਪਣੇ ਗਾਰਡਨ 'ਚ ਰੱਖਣ ਵਾਸਤੇ ਲੈਣੇ ਹੋਣ ਤਾਂ ਇੱਦਾਂ ਮਿਲਦੇ ਆ ਜੀ।
ਇੱਥੇ ਆ ਕੇ ਹੋ ਗਈ ਆ ਜੀ ਦੁਕਾਨਾਂ ਦੀ ਸਮਾਪਤੀ। ਸਾਰੇ ਜਣੇ ਇੱਥੇ ਧੁੱਪ ਸੇਕਣ ਲੱਗੇ ਆ। ਉਹ ਏਰੀਆ ਜਿੱਥੋਂ ਆਪਾਂ ਐਂਟਰ ਹੋਏ ਸੀਗੇ, ਤੇ ਹੁਣ ਆਪਾਂ ਲੱਭੀਏ ਇੱਧਰ ਆਪਣੀ ਲੇਕ। ਲੇਕ ਕਿੱਥੇ ਆ? ਇੱਧਰ ਨਹੀਂ, ਉਹ ਦੂਜੀ ਸਾਈਡ ਹੀ ਹੋਣੀ ਆ। ਆਜੋ ਫਿਰ ਉੱਧਰ ਚੱਲੀਏ ਦੁਬਾਰਾ ਫਿਰ ਬੈਕ। ਹਾਂਜੀ, ਸੈਰ ਸਪਾਟੇ ਦਾ ਸਫ਼ਰ ਸ਼ੁਰੂ ਕੀਤਾ ਸੀ ਅਜੇ, ਤੇ ਨਾਲੇ ਹੀ ਕੰਪਨੀ ਵੱਲੋਂ ਮੈਸੇਜ ਆ ਗਿਆ ਵੀ ਅੱਜ ਹੈਗਾ ਤੁਹਾਡਾ ਓਵਰ ਟਾਈਮ, ਜੇ ਤੁਸੀਂ ਲਾਉਣ ਦੇ ਚਾਹਵਾਨ ਹੋ ਤਾਂ ਤੁਸੀਂ ਆ ਸਕਦੇ ਆ। ਮੈਂ ਕਿਹਾ ਬਿਲਕੁਲ ਚਾਹਵਾਨ ਆ ਜੀ। ਸੋ ਆਪਣਾ ਹੁਣ ਦੋ ਵੱਜ ਚੁੱਕੇ ਆ ਤੇ ਰਾਤ ਨੂੰ ਛੇ ਵਜੇ ਹੈਗਾ ਆਪਣਾ ਕੰਮ ਸਟਾਰਟ। ਹੁਣ ਆਪਾਂ ਨੂੰ ਵਾਪਸ ਜਾਣਾ ਪੈਣਾ, ਤੇ ਜਾਂਦੇ ਜਾਂਦੇ ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦਿੰਦੇ ਆ ਜੀ। ਕਰੋ ਚੈੱਕ, ਆਹ ਹੈਗਾ ਜੀ ਅੰਗਰੇਜ਼ਾਂ ਦਾ ਛੱਪੜ, ਠੀਕ ਹੈ ਜੀ। ਇਹ ਹੈਗੀ ਹੈ ਲੇਕ, ਇਹਦੇ ਦੁਆਲੇ ਪੂਰਾ ਗੇੜਾ ਘੁਮਾ ਕੇ ਤੁਸੀਂ ਇੱਧਰ ਹੀ ਫੇਰ ਆ ਜਾਣਾ। ਇਹ ਹੁਣ ਮੈਂ ਕਹਿੰਦਾ ਤੁਹਾਨੂੰ ਫੇਰ ਹੀ ਦਿਖਾਵਾਂਗੇ। ਅੱਜ ਦਾ ਸਫ਼ਰ ਲੱਗਦਾ ਇੱਥੇ ਹੀ ਖਤਮ ਕਰਨਾ ਪੈਣਾ। ਆਹ ਦੇਖੋ ਸੱਚ, ਆਹ ਹੈਗੇ ਆ ਜੀ ਅਪਗ੍ਰੇਡ ਟੂਣੇ। ਲੋਕ ਇੱਥੇ ਆਪਣਾ ਟੂਣਾ ਵੀ ਕਰਕੇ ਜਾਂਦੇ ਆ, ਟੂਣਾ ਨਹੀਂ ਮਤਲਬ ਮੰਨਤਾਂ ਮੰਨ ਕੇ ਜਾਂਦੇ ਆ, ਤੇ ਇੱਥੇ ਇੱਦਾਂ ਜਿੰਦੇ ਲਾ ਕੇ ਜਾਂਦੇ ਆ। ਇਹ ਵੀ ਰਿਵਾਜ ਹੈਗਾ ਜੀ ਇੱਥੇ, ਕਰੋ ਚੈੱਕ। ਹਾਂਜੀ, ਜੇ ਤੁਸੀਂ ਵੱਡੀ ਮੰਨਤ ਮੰਨਣੀ ਤਾਂ ਵੱਡਾ ਜਿੰਦਾ, ਤੇ ਤੁਹਾਡੀ ਛੋਟੀ ਆ ਤਾਂ ਆਹ ਦੇਖੋ ਜੀ, ਛੋਟੇ ਜਿੰਦੇ ਵੀ ਲਾ ਸਕਦੇ ਆ ਤੁਸੀਂ, ਠੀਕ ਹੈ ਜੀ। ਆਹ ਕੋਈ ਵੱਡੀ ਵਾਲਾ ਆ। ਸੋ ਹਾਂਜੀ ਦਰਸ਼ਕ ਵੀਰੋ, ਮੰਤਰੀਆਂ ਦੇ ਵਾਅਦੇ ਤੇ ਮੇਰਾ ਬਲੌਗ, ਉਹ ਕਿਸਮਤ ਵਾਲਾ ਦਿਨ ਹੁੰਦਾ ਜਿੱਦਣ ਪੂਰਾ ਹੋਊਗਾ। ਅੱਜ ਅੱਜ ਹੋ ਗਿਆ ਨੈਕਸਟ ਡੇ। ਕੱਲ੍ਹ ਆਪਾਂ ਨੂੰ ਥੋੜ੍ਹਾ ਜਿਹਾ ਕੰਮ ਪੈ ਗਿਆ ਸੀਗਾ, ਤੁਹਾਨੂੰ ਜੇ ਦੱਸਿਆ ਨਾ, ਆਉਣਾ ਪੈ ਗਿਆ ਉੱਥੋਂ ਵਾਪਸ। ਤੇ ਅੱਜ ਵੀ ਇੱਕ ਦੋ ਕੰਮ ਹੈਗੇ ਆ, ਮੈਂ ਕਿਹਾ ਨਾਲੇ ਕੰਮ ਕਰ ਲਈਏ ਤੇ ਨਾਲੇ ਆਪਾਂ ਵਲੋਗ ਪੂਰਾ ਕਰੀਏ। ਅੱਜ ਆਪਾਂ ਇੱਕ ਤਾਂ ਗਰੋਸਰੀ ਜੀ ਥੋੜ੍ਹੀ ਜਿਹੀ ਲੈਣੀ ਆ, ਉੱਧਰ ਜਾ ਰਹੇ ਹਾਂ, ਤੇ ਫਿਰ ਆਪਾਂ ਜਾਣਾ ਇੱਕ ਅੱਜ ਡਿਨਰ 'ਤੇ, ਫਿਰ ਉਸ ਤੋਂ ਬਾਅਦ ਦੱਸਦੇ ਹਾਂ ਕੀ ਬਣਦਾ ਤੁਹਾਡਾ। ਓਕੇ ਜੀ। ਹਾਂਜੀ, ਜਿਹੜੀ ਜਗ੍ਹਾ 'ਤੇ ਜਾਣਾ ਉੱਥੇ ਜਾ ਕੇ ਹੁਣ ਆਪਾਂ ਪਹਿਲਾਂ ਗੂਗਲ ਮੈਪ ਲਾ ਲਈਏ। ਤੇ ਆਹ ਦੇਖੋ ਜਰਾ ਇੱਧਰ, ਹਾਂਜੀ ਬਾਕਸਿੰਗ ਵਾਲੇ ਵੀ ਆ ਗਏ ਆਪਣੇ ਉੱਪਰ। ਇੱਕ ਨਵਾਂ ਇੱਥੇ ਜਿੰਮ ਖੁੱਲ੍ਹਿਆ ਉੱਪਰ, ਜਾ ਕੇ ਆਵਾਂਗੇ ਉੱਥੇ ਵੀ, ਜਿੱਥੇ ਅੱਜ ਜੁਡੋ ਕਰਾਟੇ ਸਿਖਾਉਂਦੇ ਆ। ਤੇ ਹੁਣ ਆਪਾਂ ਨੂੰ ਗੂਗਲ ਮੈਪ ਲਗਾ ਲਈਏ। ਇੱਥੇ ਰਸਤੇ ਬੜੇ ਹੀ ਕੰਪਲੀਕੇਟਡ ਹੁੰਦੇ ਆ, ਇੱਦਾਂ ਨਹੀਂ ਯਾਦ ਰਹਿੰਦੇ। ਸੋ ਅੱਜ ਹੁਣ ਤੁਹਾਨੂੰ ਮੰਜ਼ਿਲ 'ਤੇ ਜਾ ਕੇ ਮਿਲਦੇ ਆ। ਹਾਂਜੀ, ਬਾਲੀਵੁੱਡ ਦੀ ਫਿਲਮ ਆਈ ਇੱਕ ਉੱਨੀ ਸੌ ਵੀਹ, ਉਹ 'ਚ ਸੇਮ ਆਹੀ ਭੂਤਾਂ ਵਾਲਾ ਘਰ ਹੁੰਦਾ ਆ। ਇਹ ਲੱਭ ਕੇ ਤਾਂ ਆ ਗਏ, ਹੁਣ ਇਹਦੇ ਅੰਦਰ ਜਾ ਕੇ ਦੇਖਦੇ ਕੀ ਆ ਸੀਨ। ਇਹਦਾ ਨਾਂ ਹੈ ਜੀ ਬਾਲਟੀ ਪੈਲਸ। ਹਾਂਜੀ, ਆਜੋ ਅੰਦਰ ਜਾ ਕੇ ਬਾਕੀ ਤੁਹਾਨੂੰ ਦਿਖਾਉਂਦੇ ਆ। ਲੱਗਦਾ ਤੇ ਭੂਤਾਂ ਜਿਹਾ ਵਾਲਾ ਕੋਈ ਸੀਨ।
ਜਿੱਥੇ ਅਸੀਂ ਪਹਿਲਾਂ ਗਏ ਸੀ ਨਾ, ਜਿਹੜਾ ਘਰੋਂ ਸੋਚ ਕੇ ਗਏ ਸੀ, ਉਹ ਨਿਕਲਿਆ ਸਾਡਾ ਬੰਦ। ਉਹ ਬੰਦ ਵੀ ਕਹਿੰਦੇ ਸੋਮਵਾਰ ਨੂੰ ਹੀ ਹੁੰਦਾ ਅਤੇ ਅੱਜ ਹੈਗਾ ਸੋਮਵਾਰ। ਫਿਰ ਅਸੀਂ ਇੱਕ ਨਵੀਂ ਸਰਚ ਕੀਤੀ, ਉਹਦਾ ਨਾਂ ਹੈ ਜੀ ਇੰਡੀਅਨ ਬਾਲਟੀ। ਉਹ ਵੀ ਉਸ ਤੋਂ ਦੋ ਤਿੰਨ ਮਿੰਟ 'ਤੇ ਦੂਰ ਸੀਗਾ, ਉਹ ਲੱਭ ਕੇ ਆ ਗਏ ਹਾਂ। ਰੈਸਟੋਰੈਂਟ ਵੈਸੇ ਦੇਖੋ ਇਹਨਾਂ ਦਾ ਬੜਾ ਘੈਂਟ ਵਾ। ਇੱਧਰ ਇਹਨਾਂ ਦੇ ਸ਼ਰਾਬੀ ਵੀਰਾਂ ਲਈ ਅਤੇ ਇੱਧਰ ਸੂਫੀ ਵੀਰਾਂ ਲਈ। ਹਾਂਜੀ, ਅਤੇ ਬੋਤਲ ਸਾਨੂੰ ਤਾਂ ਸ਼ਰਾਬੀਆਂ ਵਾਲੀ ਦੇ ਆ, ਜਰਾ ਕਰਿਓ ਚੈੱਕ। ਆਹ ਦੇਖੋ, ਹਾਂਜੀ, ਹੈਗੀ ਪਾਣੀ ਦੀ ਇਹ, ਪਰ ਡਿਜ਼ਾਈਨ ਚੈੱਕ ਕਰੋ ਇਹਦਾ। ਅਤੇ ਔਡਰ ਕਰ ਦਿੱਤਾ ਆਪਾਂ ਹੁਣ, ਕਹਿੰਦੇ ਦਸ ਕੁ ਮਿੰਟ ਲੱਗੂਗੇ। ਹਾਂਜੀ, ਅਤੇ ਚਲੋ ਦਸ ਮਿੰਟ ਤੱਕ ਮਿਲਦੇ ਆਪਾਂ ਤੁਹਾਨੂੰ ਜੀ। ਹਾਂਜੀ, ਸੌਦਾ ਪੱਤਾ ਤਾਂ ਆ ਚੁੱਕਾ ਹੈ ਜੀ, ਪਰ ਅਸੀਂ ਕਰਨ ਆਏ ਸੀਗੇ ਜੀ candle light dinner. Candle light ਦਾ ਦੇਖ ਲਓ ਇੱਧਰ ਸਾਢੇ ਨੌ ਹੋ ਗਏ ਅਤੇ ਬਾਹਰ ਸਿਖਰ ਦੁਪਹਿਰਾ ਹਜੇ। ਕੈਂਡਲ ਲਾਈਟ ਸਾਡਾ ਪਿੱਛੇ ਰਹਿ ਗਿਆ। ਇੱਧਰ ਟਾਈਮ ਜਿਹਾ ਹੁਣ ਦਿਨ ਬੜੇ ਹੋ ਗਏ ਨਾ, ਬਹੁਤ ਲੋ ਨਹੀਂ ਨਹੀਂ ਬਹੁਤ ਲਾਈਟ ਰਹਿੰਦੀ ਇੱਥੇ ਨੌ ਦਸ ਵਜੇ ਤੱਕ ਤਾਂ। ਚਲੋ ਫਿਰ ਵੀ ਹੁਣ ਅਸੀਂ ਹਨੇਰਾ ਮੰਨ ਕੇ ਖਾ ਲੈਣਾ, ਹਜੇ ਇੱਕ ਦੋ ਚੀਜ਼ਾਂ ਰਹਿੰਦੀਆਂ ਹੋਰ। ਚਲੋ ਹੁਣ ਸ਼ੁਰੂ ਕਰੀਏ। ਕੋਕ ਕੋਕਾ ਕੋਕਾ ਕੋਲਾ ਦੇਖੋ ਪਹਿਲਾਂ ਆਪਣਾ ਜੀ, ਇੰਡੀਆ ਵਾਲਾ ਹੀ ਆ। ਹਾਂਜੀ, ਚਲੋ ਮਿਲਦੇ ਹਾਂ ਖਾ ਪੀ ਕੇ, ਠੀਕ ਆ ਜੀ। ਹਾਂਜੀ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਸੌਂਫ ਆਉਂਦੀ ਹੁੰਦੀ ਆਪਣੇ ਜਾਂ ਦੋ ਲਿਫਾਫਿਆਂ ਜਿਹੇ ਦੇ ਵਿੱਚ ਨਾ ਹੱਥ ਪੂੰਝਣ ਨੂੰ ਆ ਗਰਮ ਜਿਹੇ ਟਿਸ਼ੂ ਦੇ ਗਏ ਨਿੰਬੂ ਵਾਲੇ। ਲਓ ਜੀ, ਸੌ ਬਿੱਲ ਵੀ ਆ ਚੁੱਕਿਆ ਏ। ਆ ਜਾਓ ਆ ਜਾਓ ਆ ਜਾਓ ਆ ਜਾਓ। ਲਓ ਜੀ, ਟੌਫੀਆਂ ਪਹਿਲਾਂ ਵਿੱਚ ਦੋ ਆ ਜੀ। Thank you, thank you ਭਾਜੀ। ਲਓ ਜੀ, ਜਸਟ ਉਨੱਤੀ ਸੌ, it's okay. ਆ ਦਿਓ ਜੀ ਬਿੱਲ ਤੁਸੀਂ। ਅਤੇ ਆਹ ਟੌਫੀ, thank you, ਤੁਹਾਡਾ ਵੀ ਬਹੁਤ ਬਹੁਤ thank you. ਅਤੇ ਇਹ ਰੈਸਟੋਰੈਂਟ ਹੈਗਾ ਜੀ ਬਹੁਤ ਵਧੀਆ ਉੱਦਾਂ, ਪਰ ਹੈਗਾ ਰਸ਼ ਥੋੜ੍ਹਾ ਜਿਹਾ ਇੱਥੇ। ਸੌਂਫ ਦੀ ਜਗ੍ਹਾ ਨਾ ਇਹਨੇ ਆਹ ਚੋਕਲੇਟ ਦਿੱਤੀ ਹੈ ਨਹੀਂ ਭਾਜੀ। ਜੇ ਨਾ ਮੈਂ ਲਾਇਆ ਹਿਸਾਬ, ਕਿਸੇ ਨੇ ਡਿਨਰ ਕਰਨਾ ਹੋਵੇ ਨਾ ਤਾਂ ਬਾਰਾਂ ਇੱਕ ਵਜੇ ਆਵੇ। ਇਸ ਟਾਈਮ ਹੋ ਗਿਆ ਜੀ ਲਗਭਗ ਦਸ ਵੱਜ ਗਏ ਆ ਅਤੇ ਤੁਸੀਂ ਵੈਦਰ ਦੇਖ ਸਕਦੇ ਹੋ, ਨਾਲੇ ਇੱਥੇ ਤਾਂ ਲਾਈਟ ਦੇਖੋ ਕਿੰਨੀ ਹੋ ਰਹੀ ਹੈ ਜੀ। ਬਾਰਾਂ ਇੱਕ ਵਜੇ ਆਵੇ ਜੇ ਕਿਸੇ ਨੇ ਡਿਨਰ ਕਰਨਾ ਹੋਵੇ, ਕੈਂਡਲ ਡਿਨਰ, ਲਾਈਟ ਡਿਨਰ। ਠੀਕ ਹੈ ਜੀ, ਹੁਣ ਚੱਲੀਏ ਆਪਾਂ ਘਰ ਨੂੰ, ਘਰ ਜਾ ਕੇ ਘਰ 'ਤੇ ਬਾਕੀ ਦੀ ਗੱਲਬਾਤ। Thank you. ਸੋ ਗੱਲਬਾਤ ਇਹੀ ਹੈ ਦਰਸ਼ਕ ਵੀਰੋ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੀ ਵੀਡੀਓ ਨੂੰ ਦੇਖ ਲਿਆ ਜੀ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਹੁਣ ਇੱਕ ਛੋਟੀ ਜਿਹੀ ਬੇਨਤੀ ਨੂੰ ਮੰਨਿਓ ਜੀ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਾਂ ਆਉਣ ਵਾਲੇ ਸਮੇਂ ਵਿੱਚ ਯੂਕੇ ਦੇ ਅਲੱਗ-ਅਲੱਗ ਥਾਂ 'ਤੇ ਜਾਵਾਂਗੇ ਜੀ, ਤੁਹਾਨੂੰ ਦਿਖਾਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ ਜੀ।